ਕੋਰਟ ਰੋਡ, ਜਿੱਥੋਂ ਰੋਜ਼ਾਨਾ ਲੱਖਾਂ ਰਾਹਗੀਰ ਲੰਘਦੇ ਨੇ, ਰੇਲਵੇ ਲਿੰਕ ਰੋਡ ਦੇ ਨਜ਼ਦੀਕ ਲੋਕ ਆਪਣੇ ਵਾਹਨ ਠੀਕ ਕਰਵਾਉਣ ਲਈ ਆਉਂਦੇ ਹਨ, ਪਰ ਵਾਹਨ ਚਾਲਕ ਸੜਕ ਉੱਤੇ ਹੀ ਆਪਣੇ ਵਾਹਨ ਖੜੇ ਕਰ ਦਿੰਦੇ ਨੇ, ਜਿਸ ਨਾਲ ਲੰਮੇ ਜਾਮ ਲੱਗ ਜਾਂਦੇ ਹਨ। ਬੀਤੇ ਦਿਨ ਸਾਡੀ ਟੀਮ ਵੱਲੋਂ ਇਸ ਜਗ੍ਹਾ ਨੂੰ ਕਵਰ ਕੀਤਾ ਗਿਆ ਤਾਂ ਦੇਖਿਆ ਕਿ ਉਸ ਜਗ੍ਹਾ ਤੇ ਕੋਈ ਵੀ ਵਾਹਨ ਗਲਤ ਤਰੀਕੇ ਨਾਲ ਨਹੀਂ ਖੜਾ, ਕਿਉਂਕਿ ਬੀਤੇ ਦਿਨ ਪੰਜਾਬ ਦੇ ਮੁੱਖ ਮੰਤਰੀ ਅੰਮ੍ਰਿਤਸਰ ਦੇ ਦੌਰੇ ਤੇ ਸਨ ਅਤੇ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਆਮਦ ਨੂੰ ਦੇਖਦਿਆਂ ਹੋਇਆਂ ਸਾਰਾ ਰਸਤਾ ਸਾਫ਼ ਕਰਵਾ ਦਿੱਤਾ ਗਿਆ ਸੀ। ਪਰ ਬੁੱਧਵਾਰ ਨੂੰ ਉਸ ਜਗ੍ਹਾ ਤੇ ਫਿਰ ਵਾਹਨ ਗਲਤ ਤਰੀਕੇ ਨਾਲ ਖੜੇ ਦਿਖਾਈ ਦਿੱਤੇ, ਜਿਸ ਤੋਂ ਸਾਫ਼ ਲੱਗਦਾ ਹੈ ਕਿ ਸੁਵਿਧਾਵਾਂ ਦਾ ਹੱਕ ਸਿਰਫ ਵੀਆਈਪੀ ਲੋਕਾਂ ਨੂੰ ਹੀ ਹੈ। ਟ੍ਰੈਫਿਕ ਪੁਲਿਸ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਅੰਮ੍ਰਿਤਸਰ ਸ਼ਹਿਰ ਵਿੱਚ ਕਿਤੇ ਵੀ ਟ੍ਰੈਫਿਕ ਸੰਬੰਧੀ ਕੋਈ ਸਮੱਸਿਆ ਨਾ ਆਵੇ।
ਤੇ ਟ੍ਰੈਫਿਕ ਭਾਜੀ ਜਿੱਦਣ ਵੀਆਈਪੀ ਆਉਂਦਾ ਕੋਈ, ਉਦਣ ਹੀ ਇੱਥੇ ਲਾ ਲਓ ਵੀ ਹੁੰਦਾ, ਨਹੀਂ ਤੇ ਇੱਦਾਂ ਜਾਮ ਲੱਗਾ ਹੀ ਰਹਿੰਦਾ ਜੀ। ਸਭ ਤੋਂ ਵੱਡੀ ਸਮੱਸਿਆ ਜਿਹੜੀ ਇੱਥੇ ਅਮਲੀਆਂ ਦੀ ਆ, ਇੱਕ ਆ ਬੰਪਰਾਂ ਵਾਲਿਆਂ ਦੀ, ਇਹ ਜਾਮ ਲਾ ਦਿੰਦੇ ਆ ਜੀ। ਇਹ ਹੁਣ ਤੁਸੀਂ ਲਾ ਲਓ ਗੱਡੀ ਆਉਂਦੀ, ਇਹਨਾਂ ਨੇ ਮਗਰ ਭੱਜੇ ਆਉਣਾ, ਇਹਨਾਂ ਦੇ ਇੱਕ ਦੂਜੇ ਦੇ ਪਿੱਛੇ ਭੱਜੇ ਆਉਣਾ ਵਾ ਤੇ ਇਹਨਾਂ ਨੇ ਜਿੱਥੇ ਲੱਗੀ ਉੱਥੇ ਖਿਲਾਰ ਦੇਣੀ ਆ। ਤੇ ਇੱਕ ਅਮਲੀ ਜਿਹੜੇ ਆ, ਜਿੰਨੇ ਵੀ ਇੱਥੇ ਨਸ਼ੇੜੀ ਆ, ਵੱਧ ਤੋਂ ਵੱਧ ਇੱਥੇ ਨਸ਼ੇੜੀ ਆ, ਸਭ ਤਰ੍ਹਾਂ ਦਾ ਨਸ਼ਾ ਇੱਥੇ ਮਿਲਦਾ ਮਾਰਕੀਟ 'ਚ, ਇੱਥੇ ਜਿਹੜਾ ਮਰਜ਼ੀ ਲਓ। ਖਾਲੀ ਅੱਜ ਵੇਖੋ ਭਰਿਆ ਕਿ ਨਹੀਂ, ਹੁਣ ਆ ਪਿੱਛੇ ਤੁਸੀਂ ਝਾਤੀ ਮਾਰੋ। ਰਾਤ ਨੂੰ ਇਹ ਇਹਦਾ ਭਾਜੀ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ। ਹੁਣ ਉਹ ਉੱਥੇ ਲਾ ਲਓ ਭਾਜੀ, ਉੱਥੇ ਕੱਟ ਬਾਨਵੇਂ ਬਣਾਇਆ ਵਾ, ਉਹ ਬਾਨਵੇਂ ਭੱਜੇ ਜਾਂਦੇ ਆ, ਕੋਈ ਲੋਕ ਸਾਈਡ ਨੂੰ ਜਾਈ ਜਾਂਦੇ ਆ, ਕੋਈ ਤਾਂਹ ਨੂੰ ਜਾਈ ਜਾਂਦੇ, ਕੋਈ ਤਾਂਹ ਨੂੰ ਜਾਈ ਜਾਂਦੇ ਆ। ਇੱਕ ਰੂਲ ਤੇ ਇੱਕ ਹੋਣਾ ਚਾਹੀਦਾ ਨਾ, ਹਰ ਲਈ ਇੱਕ ਰੂਲ ਹੋਣਾ ਚਾਹੀਦਾ।
ਅਸੀਂ ਇਸ ਵਕਤ ਕੋਰਟ ਰੋਡ ਤੇ ਮੌਜੂਦ ਹਾਂ, ਜਿੱਥੇ ਸਾਡੀ ਟੀਮ ਵੱਲੋਂ ਬੀਤੇ ਦਿਨ ਇੱਕ ਨਿਊਜ਼ ਕਵਰ ਕੀਤੀ ਸੀ, ਜਿੱਥੇ ਇਹ ਰੋਡ ਟ੍ਰੈਫਿਕ ਮੁਕਤ ਦਿਖਿਆ ਸੀ, ਕਿਉਂਕਿ ਕੱਲ ਮੁੱਖ ਮੰਤਰੀ ਭਗਵੰਤ ਮਾਨ ਅੰਮ੍ਰਿਤਸਰ ਦੌਰੇ ਤੇ ਸੀ, ਜਿਸ ਵਜ੍ਹਾ ਦੇ ਨਾਲ ਪੂਰਾ ਪ੍ਰਸ਼ਾਸਨ ਜਿਹੜਾ ਹੈ ਉਹਨਾਂ ਦੀ ਸੇਵਾ ਵਿੱਚ ਲੱਗਾ ਹੋਇਆ ਸੀ ਤਾਂ ਕਿ ਅੰਮ੍ਰਿਤਸਰ ਨੂੰ ਸਾਫ਼ ਸੁਥਰਾ ਤੇ ਟ੍ਰੈਫਿਕ ਜਾਮ ਮੁਕਤ ਦਿਖਾਇਆ ਜਾ ਸਕੇ। ਪਰ ਅੱਜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਹਾਲਾਤ ਜਿਹੜੇ ਨੇ ਉਹ ਫੇਰ ਪਹਿਲਾਂ ਦੀ ਤਰ੍ਹਾਂ ਹੀ ਨੇ। ਸੜਕਾਂ ਦੇ ਉੱਤੇ ਰੋਂਗ ਸਾਈਡ ਪਾਰਕਿੰਗ ਕੀਤੀ ਹੋਈ ਹੈ ਤੇ ਜਿਹੜੇ ਇੱਥੇ ਕਾਰੀਗਰ ਕਾਰਾਂ ਦਾ ਕੰਮ ਕਰਦੇ ਨੇ, ਉਹ ਸੜਕ ਦੇ ਉੱਤੇ ਹੀ ਜਿਹੜਾ ਹੈ ਉਹ ਗੱਡੀਆਂ ਖੜੀਆਂ ਕਰਵਾ ਕੇ ਤੇ ਗੱਡੀਆਂ ਨੂੰ ਰਿਪੇਅਰ ਕਰਨਾ ਸ਼ੁਰੂ ਕਰ ਦਿੰਦੇ ਨੇ, ਜਿਸ ਦੇ ਨਾਲ ਜਾਮ ਵਰਗੀ ਸਥਿਤੀ ਪੈਦਾ ਹੁੰਦੀ ਹੈ ਤੇ ਇਸ ਵੱਲ ਟ੍ਰੈਫਿਕ ਪੁਲਿਸ ਦਾ ਕੋਈ ਵੀ ਧਿਆਨ ਨਹੀਂ ਹੈ। ਸੋ ਅਸੀਂ ਮੰਗ ਕਰਦੇ ਹਾਂ ਕਿ ਆਮ ਦਿਨਾਂ ਵਾਂਗ ਹੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਭ ਕੁਝ ਵਧੀਆ ਹੋਣਾ ਚਾਹੀਦਾ ਹੈ ਤਾਂ ਜੋ ਆਮ ਜਨਤਾ ਨੂੰ ਸਹੂਲਤਾਂ ਜਿਹੜੀਆਂ ਨੇ ਉਹ ਮਿਲ ਸਕਣ। ਪਰ ਲੱਗਦਾ ਹੈ ਕਿ ਸਹੂਲਤਾਂ ਜਿਹੜੀਆਂ ਨੇ ਉਹ ਸਿਰਫ ਵੀਵੀਆਈਪੀ ਵਾਸਤੇ ਹੀ ਨੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।